ਗੁਰੂ ਗੋਬਿੰਦ ਸਿੰਘ ਰਿਫਾਇਨਰੀ ਰਾਮਾ ਦੀ ਬਣੀ ਟਾਊਨਸ਼ਿਪ ਦੇ ਸਾਹਮਣੇ ਖੜੇ ਹਾਂ, ਜਿੱਥੇ ਕੱਲ ਇਸ ਟਾਊਨਸ਼ਿਪ ਦੇ ਵਿੱਚ ਸੀਵਰੇਜ ਦੀ ਗੈਸ ਲੀਕ ਹੋਣ ਦੇ ਨਾਲ ਤਿੰਨ ਮਜ਼ਦੂਰਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਉਹ ਪਰਿਵਾਰ ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਧਰਨੇ ਤੇ ਬੈਠਾ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧਰਨਾ ਦੇ ਦਿੱਤਾ ਗਿਆ ਪਰਿਵਾਰਾਂ ਵੱਲੋਂ, ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਗੁਰੂ ਗੋਬਿੰਦ ਸਿੰਘ ਰਿਫਾਇਨਰੀ ਰਾਮਾ ਦੀ ਬਣੀ ਟਾਊਨਸ਼ਿਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਟਾਈਮ ਗੁਰੂ ਗੋਬਿੰਦ ਸਿੰਘ ਰਿਫਾਇਨਰੀ ਦੀ ਬਣੀ ਐਚਐਮਐਲ ਟਾਊਨਸ਼ਿਪ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੱਲ ਤਿੰਨ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਹੈ, ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਪਰਿਵਾਰ ਹੈ ਜਿਹੜੇ ਇੱਥੇ ਵਿਲਕਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਬੱਚਿਆਂ ਦੀਆਂ ਮਾਵਾਂ, ਉਹਨਾਂ ਦੇ ਬੱਚੇ ਇੱਥੇ ਵਿਲਕਦੇ ਹੋਏ ਨਜ਼ਰ ਆ ਰਹੇ ਨੇ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਆਓ ਦਿਖਾਉਣੇ ਹਾਂ ਅੱਜ ਦੀ ਰਿਪੋਰਟ। ਕੀ ਕਹਿਣਾ ਚਾਹੁੰਦੇ ਨੇ ਪਰਿਵਾਰ, ਕੀ ਕਹਿਣਾ ਚਾਹੁੰਦੇ ਨੇ ਪਿੰਡਾਂ ਦੇ ਲੋਕ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆ ਜੀ, ਉਹਨਾਂ ਦਾ ਵਾਰਸ ਦੱਸ ਦਿਓ ਕੌਣ ਹੈ।
ਜਿਹੜੀ ਬੱਚੀ ਬਚਪਨ ਤੋਂ ਅਪੰਗ ਆ।
ਪਾਲਣ ਵਾਲਾ ਕੌਣ ਹੈ ਜੀ ਇਹਨਾਂ ਦਾ? ਇਹਨਾਂ ਦਾ ਵਾਲੀ ਵਾਰਸ ਕੋਈ ਨਹੀਂ ਜੀ। ਸਾਨੂੰ ਪਤਾ ਸਾਡੇ ਵਿੱਚ ਉੱਤੇ ਕੀ ਬੀਤਦੀ ਹੈ, ਸਾਨੂੰ ਪਤਾ ਹੈ ਸਾਡੇ ਬੱਚੇ ਦਾ ਕੀ ਬਣੂਗਾ। ਕੋਈ ਇਹਦਾ ਅਧਿਕਾਰ ਨਹੀਂ ਜੀ। ਇਹਦਾ ਪਾਪਾ ਕੱਲ ਮਰ ਗਿਆ, ਸਾਨੂੰ ਪਤਾ ਜਿਹੜੀ ਸਾਡੇ ਤੇ ਬੀਤਦੀ ਹੈ। ਅਸੀਂ ਇਕੱਠੇ ਰਹਿੰਦੇ ਜੀ।
ਕਿ ਕਿਹੜੇ ਮਜ਼ਦੂਰ ਦਾ ਬੱਚਾ ਹੈ, ਕੀ ਨਾਮ ਉਹਨਾਂ ਦਾ?
ਅਸਤਰ ਖਾਨ ਦਾ ਬੱਚਾ ਜੀ ਇਹ।
ਅਸਤਰ ਖਾਨ ਦਾ ਬੱਚਾ।
ਕੋਈ ਜ਼ਮੀਨ ਜਾਇਦਾਦ ਨਹੀਂ ਜੀ, ਦਿਹਾੜੀ ਮਜ਼ਦੂਰੀ ਕਰਦੇ ਸੀਗੇ ਜੀ। ਕੋਈ ਦੋ ਕਨਾਲਾ ਪੈਲੀ ਆ ਵਿਚਾਰੇ ਕੋਲੇ। ਪਿਓ ਵੀ ਬੈਠਾ ਹੈਗਾ ਜੀ, ਉਹ ਵੀ ਪੈਨਸ਼ਨ ਦੇ ਲਾਇਕ ਆ, ਕੰਮ ਨਹੀਂ, ਦਿਹਾੜੀ ਉਹ ਤੋਂ ਨਹੀਂ ਹੁੰਦੀ।
ਇਹ ਇਹ ਬੱਚਾ ਉਹਨਾਂ ਦਾ ਹੈ?
ਇਹ ਬੱਚਾ ਉਹਨਾਂ ਦਾ ਜੀ, ਅਸਤਰ ਖਾਨ ਦਾ ਜੀ। ਇਹਦਾ ਦੱਸ ਦਿਓ ਜ਼ਿੰਮੇਵਾਰ ਕੌਣ ਹੈ ਜੀ, ਇਹ ਵੀ ਦੱਸ ਦਿਓ ਜੀ। ਘਰ ਵਾਲੀ ਦੀ ਧੌਣ ਟੇਢੀ ਆ ਜੀ, ਬੁਰਾ ਹਾਲ ਹੋ ਗਿਆ ਜੀ, ਰੁਲ ਗਏ ਜੀ ਇਹ ਤਾਂ।
ਫਿਰ ਅਸੀਂ ਰੌਲਾ ਪਾਇਆ ਵੀ ਡੈਥ ਤਾਂ ਇਹਨਾਂ ਦੀ ਇੱਥੇ ਹੋ ਗਈ, ਤਿੰਨ ਘੰਟੇ ਗੰਦ 'ਚ ਬੜੇ ਰਹੇ, ਲਿਬੜੇ ਪਏ ਆ। ਗੈਸ ਲੀਕ ਨਾਲ ਬੰਦਾ ਗੰਦ ਨਾਲ ਲਿਬੜ ਜਾਂਦਾ। ਜਾ ਕੇ ਦੇਖ ਲਓ, ਡੈੱਡ ਬੋਡੀਆਂ ਗੰਦ ਨਾਲ ਲਿਬੜੀਆਂ ਪਈਆਂ। ਸਾਰਾ ਪ੍ਰਸ਼ਾਸਨ ਧੱਕਾ ਕਰਦਾ, ਸਾਨੂੰ ਇੱਥੇ ਬੈਠਣ ਨਹੀਂ ਦੇ ਰਹੇ। ਕੋਈ ਇੱਥੇ ਨਾਰਾ ਨਹੀਂ ਲਾਇਆ, ਕੁਝ ਨਹੀਂ ਕੀਤਾ। ਹਾਲੇ ਜਥੇਬੰਦੀਆਂ ਆਈ ਜਾਂਦੀਆਂ। ਅਸੀਂ ਇਹਨਾਂ ਦੇ ਇਨਸਾਫ ਮੰਗਦੇ ਹਾਂ ਵੀ ਇਹਨਾਂ ਦੇ ਤਿੰਨ ਸੌ ਦੋ ਦੀ ਤਹਿਤ ਇਹਨਾਂ ਦੇ ਬਾਈ ਨੇਮ ਪਰਚਾ ਹੋਣਾ ਚਾਹੀਦਾ, ਅਸੀਂ ਨਾਂ ਲਿਖਾਇਆ ਜਿਹੜੇ। ਬਾਕੀ ਇਹਨਾਂ ਨੂੰ ਬਣਦਾ ਦੋ ਦੋ ਕਰੋੜ ਰੁਪਇਆ ਮੁਆਵਜ਼ਾ ਚਾਹੀਦਾ। ਨਿੱਕੇ ਨਿੱਕੇ ਜਵਾਕ ਆ, ਇੱਥੇ ਤੀਹ ਤੀਹ ਹਜ਼ਾਰ ਰੁਪਇਆ ਤਨਖਾਹ ਮਿਲਦੀ ਆ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਇਹ ਆਪ ਖਾ ਜਾਂਦੇ ਆ ਪ੍ਰਬੰਧਕ। ਇਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ ਦੇ ਕੇ ਰੁਪਏ ਇਹਨਾਂ ਨੂੰ ਵਰਾਇਆ ਜਾਂਦਾ। ਜੇ ਮਾੜਾ ਜਿਹਾ ਕੋਈ ਬੋਲਦਾ ਤੇ ਇਹਨਾਂ ਦਾ ਕਹਿੰਦੇ ਚੱਲ ਬਾਹਰ। ਗਰੀਬ ਘਰਾਂ ਦੇ ਬੱਚੇ ਆ, ਅੱਧੀ ਗੰਦ ਪੈ ਰਿਹਾ ਇੱਥੇ ਕਮੈਂਟ। ਸਾਰੇ ਅਸੀਂ ਵੀਹ ਪਿੰਡ ਰਾਂ, ਇਹਨਾਂ ਦੀ ਆਹ ਕੈਂਸਰਾਂ ਦੇ ਮਰੀਜ਼ ਆ। ਸਾਨੂੰ ਕੋਈ ਬੈਨੀਫਿਟ ਨਹੀਂ ਇਹਨਾਂ ਦਾ ਭੋਰਾ ਵੀ। ਸਾਨੂੰ ਤਾਂ ਡਾਂਗਾ ਨਾਲ ਆਹ ਖੜੀ ਆ, ਸਾਥੋਂ ਵੱਧ ਖੜੀ ਆ ਪੁਲਿਸ, ਡਾਂਗਾ ਮਾਰਨ ਵਾਸਤੇ ਖੜੇ ਆ, ਨਾਲੇ ਪੁੱਤ ਮਰ ਗਏ, ਨਾਲੇ ਉੱਤੋਂ ਕੁੱਟਣ ਨੂੰ ਆ ਗਏ ਹੁਣ ਇਹ। ਇਸ ਕਰਕੇ ਸਾਡੇ ਹੋਰ ਚਾਰ ਮਰ ਜਾਣਗੇ, ਜਾਂਦੇ ਨਹੀਂ ਅਸੀਂ ਇੱਥੋਂ, ਇਨਸਾਫ ਲੈ ਕੇ ਜਾਵਾਂਗੇ, ਭਾਵੇਂ ਹੁਣ ਢਾਹ ਲੈਣ। ਮਰੇ ਪਏ ਇਸ ਦਾ ਕੋਈ ਫਰਕ ਨਹੀਂ ਪੈਂਦਾ, ਪਰ ਇਹ ਗਰੀਬ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਪੁੱਤ ਆਪ ਵੜ ਕੇ ਵੇਖਣ ਉਸ ਟੈਂਕ 'ਚ,
ਇਹ ਸਾਰਾ ਜਿੰਨੀ ਪੁਲਿਸ ਹੈ, ਪ੍ਰਬੰਧਕ ਸਾਰਾ ਧੱਕਾ ਕਰਦਾ ਸਾਡੇ ਨਾਲ, ਜਿੰਨਾ ਵੀ ਕਰਦਾ।
ਧਮਕੀਆਂ ਵੀ ਦਿੰਦੇ ਆ ਕੋਈ?
ਹਾਂਜੀ, ਜੇ ਇਹ ਨਹੀਂ ਕੰਮ ਕਰਕੇ ਜਾਂਦੇ ਤਾਂ ਕਹਿੰਦੇ ਗੇਟ ਪਾਸ ਫੜਾ ਦਿਓ ਜੀ।
ਆਹ ਸੁਪਰਵਾਈਜ਼ਰ ਬਣੇ, ਇਹਨੂੰ ਪੁੱਛ ਕੇ ਵੇਖੋ ਕਿੰਨਾ
ਹਾਂਜੀ, ਕਹਿੰਦੇ ਗੇਟ ਪਾਸ ਫੜਾ ਦਿਓ ਜੀ।
ਕਿੰਨਾ ਬਲਵੰਤ ਸਿੰਘ ਆ ਬਾਈ ਜੀ।
ਕੀ ਨਾਮ ਹੈ ਬਾਈ ਆਪਣਾ? ਕਿਹੜਾ ਪਿੰਡ ਆ?
ਭਾਗੀ ਬੰਦਾ ਜੀ।
ਕੀ ਕਿੰਨਾ ਧੱਕਾ ਹੁੰਦਾ ਜੀ?
ਕਹਿੰਦੇ ਸਾਨੂੰ ਬਲੈਕ ਲਿਸਟ ਕਰ ਦਾਂਗੇ ਜਾਂ ਸਾਨੂੰ ਕੱਢ ਦਾਂਗੇ।
ਅੱਛਾ, ਬੋਲਣ ਤੋਂ ਵੀ ਇਨਕਾਰ ਕੀਤਾ ਹੋਇਆ?
ਹਾਂਜੀ ਹਾਂਜੀ।
ਮੀਡੀਆ ਨਾਲ ਗੱਲ ਨਹੀਂ ਕਰਨੀ।
ਇਨਕਾਰ ਹੀ ਆ ਜੀ।
ਇਹ ਬੰਦੇ ਸਾਡੇ ਨਾਲ ਫਿਰ ਉਹ ਕਰਦੇ ਆ। ਕੁਛ ਨਹੀਂ।
ਰਾ ਆਥਣੇ ਸਾਢੇ ਚਾਰ ਵਜੇ ਸੀਮੈਂਟ ਦਾ ਟਰੱਕ ਆਉਂਦਾ ਜੀ, ਉਸ ਤੋਂ ਬਾਅਦ ਪੰਚ ਮਸ਼ੀਨ ਲੌਕ ਕੀਤੀ ਜਾਂਦੀ ਹੈ ਜੀ ਨਿੰਬਸ ਕੰਨੋਂ।
ਪੰਜ ਵਜੇ ਡਿਊਟੀ,
ਠੀਕ ਹੈ ਜੀ, ਉਹ ਦੋ ਸੌ ਗੱਟਾ ਹੋਵੇ, ਢਾਈ ਸੌ ਹੋਵੇ, ਰਾਤ ਦੇ ਨੌਂ ਵੱਜਣ, ਦਸ ਵੱਜਣ, ਕੋਈ ਵੀ ਬੰਦਾ ਕਹਦੇ ਸੀਨੀਅਰ, ਇਹ ਸੁਪਰਵਾਈਜ਼ਰ ਆ, ਮੈਨੇਜਰ, ਜਨਰਲ ਮੈਨੇਜਰ, ਕੋਈ ਕਹਦੇ ਇਹਨਾਂ ਨੂੰ ਚਾਹ ਦਿੱਤੀ ਆ ਜਾਂ ਦੁੱਧ ਦੀ ਥੈਲੀ ਦਿੱਤੀ ਆ ਜਾਂ ਰੋਟੀ ਦਿੱਤੀ ਆ, ਮੈਂ ਪੈ ਜ਼ਿੰਮੇਵਾਰ ਆ ਇਸ ਚੀਜ਼ ਦਾ, ਮੇਰੇ ਤੇ ਕਾਰਵਾਈ ਪਾ ਦਿਓ ਵੀ ਤੂੰ ਝੂਠ ਬੋਲਦਾਗਾ। ਪੰਜ ਸਾਲਾਂ ਦੀ ਗਾਰੰਟੀ ਦਿੰਨਾ ਜੇ ਕਿਸੇ ਨੂੰ ਓਵਰ ਟਾਈਮ ਮਿਲਿਆ ਹੋਵੇ, ਪੰਜ ਸਾਲਾਂ ਦੀ ਇੱਕ ਥੱਪੜ ਕੇ ਆਣਾ ਜੇ ਕਿਸੇ ਨੂੰ ਓਵਰ ਟਾਈਮ ਮਿਲਿਆ ਹੋਵੇ।
ਸਹੀ ਸਹੀ ਆ ਜੀ, ਸਹੀ। ਤਰਖਾਨ ਵਾਲਾ ਜੀ
ਇੱਥੇ ਲੱਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਸੇ ਕੰਪਨੀ 'ਚ ਨਿੰਮਸ 'ਚ ਜੀ। ਸਾਨੂੰ ਜੀ ਪੰਜ ਵਜੇ ਸੱਦ ਲੈਂਦਾ ਆਡਿਟ ਵੇਲੇ ਆਂਦੇ, ਸਾਨੂੰ ਕੋਈ ਨਹੀਂ ਕਿਸੇ ਮੈਸੇਜ ਲਾਇਆ ਵੀ ਰੋਟੀ ਲੈ ਕੇ ਆਉਣੀ। ਅਸੀਂ ਆ ਜਾਂਦੇ ਬਿਨਾਂ ਰੋਟੀ ਤੋਂ। ਸਾਨੂੰ ਪਤਾ ਕੀ ਕਹਿੰਦੇ ਆ, ਦੁਪਹਿਰ ਤੋਂ ਬਾਅਦ ਰੋਟੀ ਘਰੋਂ ਖਾ ਕੇ ਦੁਬਾਰੇ ਆ ਕੇ ਕੰਮ ਤੇ ਲੱਗ ਜਾਓ, ਰੋਟੀ ਨਹੀਂ ਤੁਹਾਨੂੰ ਮਿਲਦੀ ਨਾ ਕੋਈ ਚਾਹ, ਕੰਮ ਕਰੀ ਚਲੋ ਭੁੱਖੇ ਤੇ ਆਏ।
ਹਾਂਜੀ ਪ੍ਰਧਾਨ ਜੀ।
ਹਾਂਜੀ,
ਅੱਜ ਜੋ ਇੱਥੇ ਇਕੱਠ ਹੋਇਆ, ਇਹ ਕਿਸ ਮੁੱਦੇ ਤੇ ਇਕੱਠ ਹੋਇਆ ਪ੍ਰਧਾਨ ਜੀ?
ਇਸ ਮੁੱਦੇ ਤੇ ਇਕੱਠ ਹੋਇਆ, ਮੈਂ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ, ਮੇਰਾ ਨਾਮ ਹੈ ਕਾਮਰੇਡ ਮਿੱਠੂ ਸਿੰਘ ਘੁੱਦਾ। ਪੰਜਾਬ ਦੀ ਜਿਹੜੀ ਮਜ਼ਦੂਰ ਲਹਿਰ ਹੈ, ਉਸ ਦੇ ਨਾਲ ਧੱਕਾ ਹੋ ਰਿਹਾ। ਜਿਹੜਾ ਇੱਥੇ ਕੱਲ ਕੁਛ ਵਾਪਰਿਆ, ਜਿਹੜਾ ਮੈਂ ਅੱਜ ਅਖਬਾਰ ਪੜ੍ਹਿਆ, ਉਹਦੇ ਤੇ ਵੀ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਉਹ ਆਪਦੇ ਵੱਲ ਲੈ ਗਿਆ। ਕਿਉਂ ਲੈ ਗਿਆ? ਜਿਹੜੇ ਤਿੰਨ ਮੁੰਡਿਆਂ ਦੀ ਮੌਤ ਹੋ ਚੁੱਕੀ ਹੈ, ਉਹ ਇੱਥੇ ਹੀ ਮੌਤ ਹੋ ਚੁੱਕੀ ਸੀ, ਪਰ ਪ੍ਰੈਸ 'ਚ ਇਹਨਾਂ ਨੇ ਦਿੱਤਾ ਕਿ ਡਾਕਟਰਾਂ ਨੇ ਟ੍ਰੀਟਮੈਂਟ ਕੀਤੀ, ਆਹ ਕੀਤਾ, ਫਲਾਣਾ ਕੀਤਾ, ਉਹਨਾਂ ਉਹ ਬਚਾ ਨਾ ਸਕੇ। ਇਹ ਸਾਰਾ ਝੂਠ ਮਾਰਦਾ ਪ੍ਰਸ਼ਾਸਨ ਇੱਥੇ। ਤੇ ਸੱਚੀ ਗੱਲ ਇਹ ਆ ਕਿ ਇੱਥੇ ਜਿਹੜੇ ਲੁਟੇਰੇ ਬੈਠੇ ਆ, ਉਹ ਲੁੱਟ ਕੇ ਖਾ ਰਹੇ ਆ ਇਹਨਾਂ ਦੀਆਂ ਤਨਖਾਹਾਂ। ਪਿੱਛੋਂ ਆਵੇ ਵੀਹ ਹਜ਼ਾਰ, ਇੱਥੇ ਦਿੰਦੀ ਹੈ ਦਸ ਹਜ਼ਾਰ। ਇਸ ਕਰਕੇ ਮੈਂ ਹੋਰ ਜਥੇਬੰਦੀਆਂ ਆ ਰਹੀਆਂ, ਅਸੀਂ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਇਹਨਾਂ ਨੂੰ ਬੈਨੀਫਿਟ ਨਹੀਂ ਮਿਲਦਾ, ਓਨਾ ਚਿਰ ਜਥੇਬੰਦੀਆਂ ਪੰਜਾਬ ਦੀਆਂ ਸਾਰੀਆਂ ਇੱਥੇ ਆਉਣਗੀਆਂ। ਇਹਨਾਂ ਦਾ ਨੱਕ ਵਿੱਚ ਦਮ ਕਰਕੇ ਰੱਖਾਂਗੇ, ਜਿਹੜਾ ਮਰਜ਼ੀ ਇਹਨਾਂ ਦਾ ਜੋ ਮਰਜ਼ੀ ਕੁਝ ਕਰਨ। ਸਾਨੂੰ ਡਰ ਨਹੀਂ ਪੁਲਿਸ ਤੋਂ, ਸਾਡੀ ਸਾਥੋਂ ਸਾਨੂੰ ਡਰ ਨਹੀਂ ਕਿਸੇ ਦੀ ਸਰਕਾਰ ਤੋਂ। ਅਸੀਂ ਆਪਣੇ ਹੱਕ ਮੰਗ ਲਏ ਆ। ਇੱਥੇ ਹੱਕ ਮੰਗੇ ਜਾਂਦੇ ਆ ਤੇ ਲੋਕਾਂ ਨੂੰ ਲਤਾੜਿਆ ਜਾ ਰਿਹਾ। ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਇੱਥੇ ਇਨਸਾਫ ਲੈ ਕੇ ਜਾਵਾਂਗੇ। ਹੋਰ ਜਥੇਬੰਦੀਆਂ ਵੀ ਆ ਰਹੀਆਂ, ਮੇਰੇ ਹੋਰ ਸਾਥੀ ਆ ਰਹੇ ਆ। ਇਹ ਜਿਹੜੇ ਸਾਥੀ ਖੜੇ ਆ, ਇਹ ਵੀ ਇਸ ਪੱਖ ਤੇ ਖੜੇ ਆ। ਇਹਨਾਂ ਦੀ ਲੁੱਟ ਹੋ ਰਹੀ ਹੈ। ਇਹ ਲੁੱਟ ਨੂੰ ਖਤਮ ਕਰਨਾ, ਖਤਮ ਤਾਂ ਹੋਣਾ ਜੇ ਠੇਕੇਦਾਰੀ ਸਿਸਟਮ ਬੰਦ ਹੋਊਗਾ।
ਪਤਾ ਕੀ ਨਾਮ ਸੀ ਆਪਣੇ ਬੱਚੇ ਦਾ?
ਕੀ ਨਾਮ ਸੀ ਬੱਚੇ ਦਾ?
ਮੇਰੇ ਬੱਚੇ ਦਾ ਅਸਤਰ ਅਲੀ ਸੀ।
ਅਸਤਰ ਅਲੀ ਸੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੀ ਇੱਥੇ ਆਉਂਦੇ ਨੂੰ?
ਹੁਣ ਬਾਬਾ ਚਿਰ ਲੱਗਿਆ ਸੀ, ਤਿੰਨ ਚਾਰ ਸਾਲ ਹੋ ਗਏ।
ਪੰਜ ਸਾਲ ਹੋ ਗਏ ਸੀ।
ਹਾਂਜੀ।
ਕਿੰਨੇ ਬੱਚੇ ਐ?
ਇੱਕ ਬੱਚਾ ਹੈ, ਇਹ ਤਿੰਨ ਸਾਲ ਦਾ ਹੈ, ਚੌਥਾ ਲੱਗਿਆ ਹੋਇਆ। ਇੱਕ ਬਹੂ ਨੂੰ ਸੀਮਾ ਕੇ ਮਹੀਨਾ ਗਾ।
ਛੇਵਾਂ ਮਹੀਨਾ ਬੱਚਾ ਹੋਣ ਵਾਲਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਹਾਏ, ਸਾਨੂੰ ਸਾਥ ਮਿਲਣਾ ਚਾਹੀਦਾ ਮੇਰੇ ਬੱਚੇ ਦਾ। ਹਾਏ, ਸਾਨੂੰ- ਸਾਨੂੰ ਇਨਸਾਫ ਮਿਲਣਾ ਚਾਹੀਦਾ। ਕਰਦੇ ਸੀ ਆਪਦਾ
ਦਿਹਾੜੀ ਮਜ਼ਦੂਰੀ ਕਰਕੇ ਸਾਰੇ ਟਾਈਮ ਪਾਸ ਕਰਦੇ ਸੀ। ਇਨਸਾਫ ਮਿਲਣਾ ਚਾਹੀਦਾ ਆ। ਬੱਚੇ ਵੀ ਪਾਲਣੇ ਹੈਗੇ ਆ ਨਾ, ਠੀਕ ਹੈ? ਦਾਦਾ ਦਾਦੀ ਬਿਰਧ ਆ ਗਏ, ਕਿੱਥੋਂ ਪਾਲ ਦੇਣਗੇ? ਗਾਂ ਗੁੜੀਆ ਦੇ ਵੀ ਕੋਈ ਹੈ ਨਹੀਂ ਵਿਚਾਰੀ ਦੇ, ਮੰਮੀ ਉਹਦੇ ਹੈ ਨਹੀਂ, ਪਿਓ ਉਹਦੇ ਹੈ ਨਹੀਂਗਾ, ਠੀਕ ਹੈ? ਭਰਾ ਵਿਚਾਰੇ, ਭਰਾ ਆਪਦੇ ਘ- ਆਪਦੇ ਘਰ ਪਾਲਣਗੇ ਕਿ ਇਹਦੇ ਪਾਲਣਗੇ? ਇਨਸਾਫ ਮਿਲਣਾ ਚਾਹੀਦਾਗਾ ਹੈ। ਉਹਦੇ ਛੋਟੇ ਛੋਟੇ ਬੱਚੇ ਆ, ਇੱਕ ਬੱਚਾ ਆ ਸੀਗਾ, ਇੱਕ ਛੇ ਮਹੀਨਾ ਉਹਨੂੰ ਵਹੁਟੀ ਨੂੰ ਲੱਗਿਆ ਹੋਇਆਗਾ, ਬੱਚਾ ਹੋਣ ਵਾਲਾ ਹੈ। ਠੀਕ ਹੈ, ਸਾਨੂੰ ਇਨਸਾਫ ਮਿਲ।
ਕੀ ਨਾਮ ਹੈ ਜੀ ਆਪਣਾ?
ਜਾਨ ਮੁਹੰਮਦ ਜੀ।
ਤੁਹਾਡਾ ਬੱਚਾ ਸੀ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ?
ਅਸਤਰ ਅਲੀ ਜੀ।
ਅਸਤਰ ਅਲੀ ਦੇ ਬਾਪ ਹੋ ਤੁਸੀਂ?
ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਸੀ ਇੱਥੇ ਕੰਮ ਕਰਦਿਆਂ ਨੂੰ?
ਇਹਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ।
ਅੱਛਾ, ਦੱਸਦਾ ਸੀ ਉਹ ਵੀ ਮੈਂ ਕਿਸ ਤਰ੍ਹਾਂ ਦੇ ਕੰਮ ਤੇ ਲੱਗਿਆ ਹੋਇਆ ਘਰੇ?
ਵਾਟਰ ਬਾਕਸ ਤੇ ਸੀ ਪਾਣੀ ਛੱਡਣ ਤੇ।
ਅੱਛਾ।
ਤੇ ਬਾੜੇ ਗੰਦ ਵਾਲੇ ਥਾਂ 'ਚ ਜਾ ਕੇ।
ਘਰੇ ਇਹ ਦੱਸਦਾ ਸੀ ਵੀ ਮੈਂ ਵਾਟਰ ਬਾਕਸ ਵਾਲੇ ਕੰਮ 'ਚ ਲੱਗਿਆ ਹੋਇਆ?
ਹਾਂਜੀ।
ਇੱਥੇ ਹੋਰ ਕੰਮ ਕਰਾ ਰਹੇ ਸੀ?
ਇਹ- ਇੱਥੇ ਨਾ ਉਹ ਉਦੋਂ ਹੀ ਲੈ ਕੇ ਗਏ ਆ।
ਉੱਥੇ ਹੀ ਲੈ ਕੇ ਗਏ ਸੀ।
ਪਹਿਲਾਂ ਹੋਰਾਂ ਨੇ ਕ- ਕਰੇ ਸਾਫ਼, ਉਹ ਜਵਾਬ ਦੇ ਗਏ।
ਹੂੰ।
ਉਹਦਾ ਬੰਦੇ ਬਹੁਤ ਸੀਗੇ ਵੀ ਸਾਡੇ ਵੱਸ ਦਾ ਰੋਗ ਨਹੀਂ ਵੀ, ਇਹ ਤਾਂ ਗੈਸ ਬਣਿਆ ਪਿਆ।
ਹੂੰ।
ਇਹਨੂੰ ਇੱਧਰੋਂ ਲੈ ਗਏ, ਇਹਨਾਂ ਨੂੰ ਪਤਾ ਹੀ ਨਹੀਂ ਸੀ।
ਹੂੰ। ਕੀ ਹੁਣ ਤੁਹਾਡੀ ਮੰਗ ਕੀ ਹੈ?
ਵੀ ਪੂਰਾ ਸ- ਮਿਲਣਾ ਚਾਹੀਦਾ ਸਾਨੂੰ।
ਹੂੰ। ਕੀ ਕਹਿੰਦੇ ਨੇ ਹੁਣ, ਗੱਲ ਹੋਈ ਇਹਨਾਂ ਨਾਲ ਕੋਈ?
ਅਜੇ ਤੱਕ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਹੋਈ ਅਜੇ?
ਕੋਈ ਗੱਲ ਨਹੀਂ ਹੋਈ।
ਪ੍ਰਸ਼ਾਸਨ ਨਾਲ ਹੀ ਗੱਲ ਹੋਈ ਕੋਈ? ਪ੍ਰਸ਼ਾਸਨ ਅੱਛਾ।
ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣਦਾ ਜੀ ਸਾਡੀ। ਅਸੀਂ ਪ੍ਰਸ਼ਾਸਨ ਦੇ ਨਾਲ ਕੱਲ ਬਈ ਉੱਥੇ ਹਸਪਤਾਲ ਦੇ ਵਿੱਚ, ਐਮਜੀ ਦੇ ਵਿੱਚ ਬਹੁਤ ਮੱਥਾ ਮਾਰਿਆਗਾ।
ਹਾਂ।
ਉਹਨਾਂ ਨੇ ਤਾਂ ਹੋਰ ਹੀ ਵੀ ਗੈਸ ਲੀਕ ਹੋ ਗਈ ਜੀ, ਇਸ ਤਰ੍ਹਾਂ ਹੋ ਗਿਆਗਾ।
ਹੂੰ।
ਜਿਹੜੀ ਗੱਲ ਉਹ ਅਸਲੀ ਦੱਸੀ ਨਹੀਂ ਸਾਨੂੰ।
ਆ ਖੂਹ ਹੈ ਜੀ ਉਹ ਗੰਦ ਵਾਲੇ,
ਜਿਹੜੀ ਗੱਲ ਦੱਸੀ ਉਹਨਾਂ ਨੇ।
ਹੂੰ।
ਉਹ ਸਾਫ਼ ਕਰਾਉਣ ਲੱਗ ਗਏ।
ਗਾਰ ਗਾਰ ਸੀ, ਸਾਡੇ ਬੱਚੇ ਵਿੱਚ ਖੁੱਭ ਗਏ।
ਮੁਸ਼ਕ ਮਾਰਦਾ ਸੀ, ਗੰਦ ਵਾਲੇ ਗਾ- ਸੀਗੇ ਉਹ।
ਤਿੰਨ ਘੰਟੇ ਬੱਚੇ ਸਾਡੇ ਉੱਥੇ ਪਏ ਰਹੇ ਜੀ।
ਅੱਛਾ।
ਤਿੰਨ ਘੰਟੇ ਬਚ ਕੇ ਗਏ। ਸਾਢੇ ਦਸ ਦੀ ਇਹ ਗੱਲ ਹੋਈ ਹੈ, ਘਟਨਾ ਹੋਈ ਹੈ, ਤੇ ਢਾਈ ਵਜੇ ਤਿੰਨ ਵਜੇ ਖਬਰ ਹੋਈ ਹੈ ਵੀ ਐ ਕਰਕੇ ਇੱਥੇ ਗੱਲ ਹੋਈ ਹੈ ਸਾਡੇ ਦੀ।
ਹੂੰ। ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਕੱਲ ਮਿਤੀ ਛੇ ਪੰਜ ਪੱਚੀ ਨੂੰ ਇੱਕ ਰਿਫਾਈਨਰੀ ਟਾਊਨਸ਼ਿਪ ਦੇ ਵਿੱਚ ਟ੍ਰੀਟਮੈਂਟ ਪਲਾਂਟ ਹੈ, ਉਹਨੂੰ ਸਫਾਈ ਕਰਦੇ ਹੋਏ ਅ, ਤਿੰਨ ਜਿਹੜੇ ਲੜਕਿਆਂ ਦੀ ਮੌਤ ਹੋ ਗਈ ਸੀਗੀ ਗੈਸ ਚੜਨ ਕਾਰਨ, ਜਿਹੜੇ ਬਾਅਦ ਚ ਇਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀ, ਜਿਹਦੇ ਰੋਸ ਦੇ ਸਬੰਧ ਵਿੱਚ ਅੱਜ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅ, ਧਰਨੇ ਦਾ ਜਿਹੜਾ ਐਲਾਨ ਕੀਤਾ ਸੀ। ਅੱਜ ਇਹ ਪਰਿਵਾਰਕ ਮੈਂਬਰ ਧਰਨਾ ਦੇਣ ਆਏ ਤੇ ਇਹਨਾਂ ਨਾਲ ਅ, ਗੱਲਬਾਤ ਅ, ਹੋਈ ਹੈ ਸਾਡੀ, ਤੇ ਹੁਣ ਇਹਨਾਂ ਦੀ ਰਿਫਾਈਨਰੀ ਵਾਲਿਆਂ ਨਾਲ ਜਿਹੜੀਆਂ ਕਾਫੀ ਮੰਗਾਂ ਰਿਫਾਈਨਰੀ ਨੇ ਇਹਨਾਂ ਦੀਆਂ ਮੰਗ ਲਈਆਂ, ਤੇ ਜਿਹੜੀਆਂ ਇੱਕ ਦੋ ਮੰਗਾਂ ਰਹਿੰਦੀਆਂ ਉਹਦੇ ਲਈ ਇਹ ਨੈਗੋਸੀਏਸ਼ਨ ਕਰਨ ਲਈ ਇਹਨਾਂ ਨੂੰ ਜਿਹੜਾ ਏਮਜ਼ ਹਸਪੀਟਲ ਗਏ ਹੈ ਐਸਐਚਓ ਰਾਮਾ ਤੇ ਏਐਸਆਈ ਰਵੀ ਰ- ਰਵਨੀਤ ਸਿੰਘ, ਇੰਚਾਰਜ ਚੌਕੀ ਰਿਫਾਈਨਰੀ, ਤੇ ਉਹ ਹੋਪਫੁਲੀ ਇਹ ਜਿਹੜਾ ਇਹਨਾਂ ਦਾ ਪੀਸਫੁਲ ਹੋ ਜੂ। ਬਾਕੀ ਰੋਡ ਜਿਹੜੀ ਹੈਗੀ ਹੈ ਉਹ ਕਲੀਅਰ ਹੈ ਤੇ ਟ੍ਰੈਫਿਕ ਆਮ ਵਾਂਗੂ ਚੱਲ ਰਿਹਾ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਗਜੀਤ ਸਿੰਘ, ਟੀਮ ਲੱਖਾ ਸਿੰਘ ਸਿਧਾਣਾ, ਸਰਕਲ ਪ੍ਰਧਾਨ, ਰਾਮਾ ਮੰਡੀ।
ਕੀ ਕੀ ਗੱਲ ਹੋਈ ਇੱਥੇ?
ਇੱਥੇ ਕੱਲ ਜੋ ਆਪਾਂ ਨੂੰ ਜਾਣਕਾਰੀ ਮਿਲੀ ਹੈ, ਤਿੰਨ ਨੌਜਵਾਨਾਂ ਦੀ ਸੀਵਰੇਜ ਦੇ ਗੈਸ ਚੜ੍ਹਨ ਨਾਲ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਚੌਥਾ ਨੌਜਵਾਨ ਇੱਕ ਨਰੰਗ ਪਿੰਡ ਤੋਂ ਹੈ, ਕ੍ਰਿਸ਼ਨ ਕੁਮਾਰ, ਉਹ ਜੇਰੇ ਇਲਾਜ ਦੇ ਵਿੱਚ ਨੇ। ਪਰ ਇੱਥੇ ਜੋ ਵੀ ਕੁਝ ਆਪਾਂ ਦੇਖ ਰਹੇ ਹਾਂ, ਪ੍ਰਸ਼ਾਸਨ ਵਧਾ ਚੜਾ ਕੇ ਲਾ ਦਿੱਤਾ, ਪਰ ਜਿਹੜੇ ਇਨਸਾਫ ਪਸੰਦ ਲੋਕ ਹੈ ਉਹਨਾਂ ਨੂੰ ਇੱਕ ਸਾਈਡ ਤੇ ਬਿਠਾ ਦਿੱਤਾ ਹੈ। ਪਰ ਇਹਦੇ ਵਿੱਚ ਇੱਕ ਸੋਚਣ ਵਾਲੀ ਗੱਲ ਹੈ, ਇਹ ਜੇ ਅੱਜ ਇਹਨਾਂ ਨਾਲ ਹੋਇਆ ਹੈ, ਤਾਂ ਕੱਲ ਨੂੰ ਮੇਰੇ ਘਰੇ ਵੀ ਆ ਆ ਸਕਦੀ ਹੈ ਇਹ ਅੱਗ, ਕਿਸੇ ਦੇ ਘਰੇ ਵੀ ਆ ਸਕਦੀ ਹੈ। ਇਹ ਗਰੀਬ ਮਜ਼ਦੂਰ ਜੋ ਲੋਕ ਇੱਥੇ ਦਿਹਾੜੀਆਂ ਕਰਦੇ ਨੇ, ਤੁਸੀਂ ਯਕੀਨ ਮੰਨੋ ਤੀਹ ਤੀਹ ਹਜ਼ਾਰ ਰੁਪਇਆ ਕੰਪਨੀਆਂ ਉੱਤੋਂ ਦਿੰਦੀਆਂ ਇਹਨਾਂ ਨੂੰ, ਪਰ ਇਹਨਾਂ ਦੇ ਖਾਤਿਆਂ 'ਚ ਸਿਰਫ ਦਸ ਹਜ਼ਾਰ ਬਾਰਾਂ ਹਜ਼ਾਰ ਆਉਂਦਾ ਹੈ। ਜੋ ਇਹ ਨੌਜਵਾਨ ਮਰੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਸੁਪਰਵਾਈਜ਼ਰ ਨਹੀਂ ਸੀ, ਇਹ ਸਿਰਫ ਹੈਲਪਰ ਦੇ ਤੌਰ ਤੇ ਕੰਮ ਕਰ ਰਹੇ ਸੀ ਅਤੇ ਇਹਨਾਂ ਨਾਲ ਰੋਜ਼ ਹੀ ਧੱਕਾ ਹੁੰਦਾ ਸੀ, ਜਿਹਦੇ ਕਾਰਨ ਇਹ ਵਿਚਾਰੇ ਆਪਣੀ ਜ਼ਿੰਦਗੀ ਨੂੰ ਤੋਬਾ ਕਰ ਗਏ ਹਨ।
ਕੀ ਗੱਲ ਹੋਈ ਹੈ ਹੁਣ? ਕੋਈ ਗੱਲ ਨੇੜੇ ਲੱਗੀ, ਕਿਸੇ ਨਾਲ ਗੱਲ ਹੋਈ?
ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਆਪਾਂ ਗੱਲ ਕੀਤੀ ਹੈ, ਉਹ ਸਾਨੂੰ ਕਹਿ ਰਹੇ ਹਨ, ਸਾਨੂੰ ਲਾਊਡ ਸਪੀਕਰ ਲਾਉਣ ਤੋਂ ਮਨਾ ਕਰ ਰਹੇ ਹਨ ਅਤੇ ਜੋ ਕੰਪਨੀ ਹੈ, ਕੰਪਨੀ ਦਾ ਨਾਮ ਦੱਸੋ ਜੀ ਕੀ ਹੈ? ਨਿਮਸ ਕੰਪਨੀ ਹੈ। ਉਹ ਇਹਨਾਂ ਨੂੰ ਇਹ ਕਹਿ ਰਹੀ ਹੈ ਬਾਰ-ਬਾਰ ਵੀ ਤੁਸੀਂ ਮੀਡੀਆ ਨੂੰ ਬਿਆਨ ਨਾ ਦਿਓ, ਤੁਸੀਂ ਇੱਥੇ ਧਰਨਾ ਪ੍ਰਦਰਸ਼ਨ ਨਾ ਕਰੋ, ਅਸੀਂ ਤੁਹਾਡੀ ਅੰਦਰ ਖਾਤੇ ਸੈਟਿੰਗ ਕਰ ਦਿੰਦੇ ਹਾਂ। ਪਰ ਲੋਕੋ, ਜੇ ਅੱਜ ਆਪਾਂ ਚੁੱਪ ਹੋ ਗਏ, ਜੇ ਅੱਜ ਆਪਾਂ ਇਹ ਚੀਜ਼ਾਂ ਦੇ ਮਗਰ ਬਾਗੇ ਵੀ ਆਪਾਂ ਪ੍ਰਸ਼ਾਸਨ ਤੋਂ ਡਰ ਕੇ ਆਪਾਂ ਕੀ ਲੈਣਾ ਹੈ, ਆਪਾਂ ਕੀ ਲੈਣਾ ਹੈ, ਇਹ ਅੱਗ ਹਰ ਇੱਕ ਦੇ ਘਰੇ ਆਊਗੀ, ਜਿਹਦੇ ਕਾਰਨ ਤੁਸੀਂ ਬਾਹਲੀ ਦੂਰ ਨਾ ਜਾਓ, ਰਾਮਾ ਮੰਡੀ ਲਾ ਲਓ, ਉਹਦੀ ਜਿੰਨੀ ਆਬਾਦੀ ਸੀ ਇਸ ਰਾਮਾ ਰਿਫਾਈਨਰੀ ਲੱਗਣ ਨਾਲ ਦੁੱਗਣੀ ਤਿੱਗਣੀ ਹੋ ਗਈ। ਸਾਰੀਆਂ ਸੜਕਾਂ ਟੁੱਟ ਗਈਆਂ, ਸਾਰਾ ਸੀਵਰੇਜ ਸਿਸਟਮ ਫੇਲ ਹੈ, ਸਾਰੀਆਂ ਬਿਮਾਰੀਆਂ ਘਰ ਘਰ ਕੈਂਸਰ ਦੇ ਤਾ ਇਸ ਰਿਫਾਈਨਰੀ ਨੇ, ਪਰ ਆਪਾਂ ਫੇਰ ਵੀ ਚੁੱਪ ਹੈ। ਇੰਨੇ ਕੁ ਲੋਕ ਨਖਿੱਧ ਹੋ ਗਏ ਵੀ ਆਪਾਂ ਕਹਿੰਦੇ ਆ ਵੀ ਆਪਾਂ ਕੀ ਲੈਣਾ।
ਹੁਣ ਲਾ- ਮੰਗ ਕੀ ਹੈ? ਹੁਣ ਮੰਗ ਕੀ ਹੈ?
ਇਹਨਾਂ ਦੀ ਇਹੀ ਮੰਗ ਹੈ ਜੋ ਇਹਨਾਂ ਦੇ ਇੱਕ ਤਾਂ ਇਹਨਾਂ ਦੀ ਇਹ ਮੁੱਖ ਮੰਗ ਇਹ ਹੈ ਵੀ ਇੱਕ ਪਰਚਾ ਕੱਟਿਆ ਜਾਵੇ ਇਸ ਕੰਪਨੀ ਦੇ ਵਿਰੁੱਧ, ਤਾਂ ਜੋ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਅਤੇ ਜੋ ਬਾਈ ਇੱਕ ਬੱਚੇ ਨੂੰ ਲੈ ਕੇ ਆਈ ਬਾਈ, ਉਹ ਹੁਣ ਆਹ ਬੱਚੇ ਦਾ ਕੀ ਕਸੂਰ ਹੈ? ਕੀ ਨਾਂ ਸੀ ਇਹਦੇ ਡੈਡੀ ਦਾ? ਅਸਤਰ ਅਲੀ ਦਾ ਇਹ ਬੇਟਾ ਹੈ। ਤੁਸੀਂ ਆਪ ਦੇਖੋ ਲੋਕੋ, ਊਂ ਤਾਂ ਆਪਾਂ ਕਹਿੰਦੇ ਨੇ ਸਾਡੇ ਜਥੇਬੰਦੀਆਂ ਵਾਲੇ ਆਪਾਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਇਸ ਨੂੰ ਇਨਸਾਫ ਦਿਵਾਉਣ ਲਈ ਕੌਣ ਕੌਣ ਖੜੂ ਇੱਥੇ? ਸੋ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਹੈ, ਇਕੱਠੇ ਹੋ ਜਾਓ ਤਾਂ ਜੋ ਆਪਾਂ ਇਹਨਾਂ ਦਾ ਗਰੀਬ ਪਰਿਵਾਰਾਂ ਦਾ ਸਾਥ ਦੇ ਸਕੀਏ ਅਤੇ ਬਣਦਾ ਹੱਕ
ਮਹੀਨਿਆਂ ਦਾ ਪੇਟ 'ਚ ਬੱਚਾ ਹੈ।
ਬਣਦਾ ਹੱਕ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।